ਟਾਇਰ ਗਲਾਂ ਵਿੱਚ ਸਿੱਖ ਸਾੜੇ, ਪਾ ਕੇ ਟਾਇਰ ਗਲਾਂ ਵਿੱਚ ਸਿੱਖ ਸਾੜੇ, ਹੋਈ ਦਿੱਲੀ ਵਿੱਚ ਜ਼ੁਲਮ ਦੀ ਹੱਦ ਮੀਆਂ। ਧੀਆਂ ਭੈਣਾਂ ਦੀ ਗਈ ਸੀ ਪੱਤ ਲੁੱਟੀ ਤੇ ਦਿੱਤੇ ਬੱਚੇ ਵਿਚਾਲਿਓਂ ਵੱਢ ਮੀਆਂ। ਇੱਕ ਇੱਕ ਕਰਕੇ ਅੰਗ ਸਾੜੇ, ਪਿੱਛੋਂ ਅੱਖ ਵੀ ਦਿੱਤੀ ਕੱਢ ਮੀਆਂ। ਤੁਸੀਂ ਅਜੇ ਪਏ ਸਾਨੂੰ ਪੁੱਛਦੇ ਹੋ, ਕਾਹਤੋਂ ਹੋਣ ਲੱਗੇ ਹਾਂ ਅਸੀਂ ਅੱਡ ਮੀਆਂ। ਸਿੱਖ ਪਰਿਵਾਰਾਂ ਨੂੰ ਜਦੋਂ ਸਨ ਅੱਗਾਂ ਲਾਈਆਂ, ਪੁਲਿਸ ਵੇਖਦੀ ਰਹੀ ਕੋਲ ਖੜ੍ਹ ਮੀਆਂ। ਜਦੋਂ ਮਾੜੀ ਜਿਹੀ ਅੱਗ ਬੁਝਣ ਲੱਗਦੀ, ਜਦੋਂ ਮਾੜੀ ਜਿਹੀ ਅੱਗ ਬੁਝਣ ਲੱਗਦੀ, ਉੱਤੋਂ ਪਾਉਂਦੇ ਸਨ ਆਪ ਪੈਟਰੋਲ ਮੀਆਂ। ਗੱਲ ਕੀਤਿਆਂ ਕਾਲਜਾ ਪਾਟਦਾ ਏ, ਗੱਲ ਕੀਤਿਆਂ ਕਾਲਜਾ ਪਾਟਦਾ ਏ, ਗੁਰਵਿੰਦਰ ਦੇ ਸੀਨੇ ਵਿੱਚ ਪੈਂਦੇ ਨੇ ਹੌਲ ਮੀਆਂ, ਗੁਰਵਿੰਦਰ ਦੇ ਸੀਨੇ ਵਿੱਚ ਪੈਂਦੇ ਨੇ ਹੌਲ ਮੀਆਂ। ਇਸ ਕਰਕੇ ਖਾਲਿਸਤਾਨ ਮੰਗਦੇ ਹਾਂ, ਇਸ ਕਰਕੇ ਖਾਲਿਸਤਾਨ ਮੰਗਦੇ ਹਾਂ, ਕਿਉਂਕਿ ਸਾਡੇ ਇਨਕਲਾਬੀ ਹੋ ਗਏ ਨੇ ਬੋਲ ਮੀਆਂ, ਕਿਉਂਕਿ ਸਾਡੇ ਇਨਕਲਾਬੀ ਹੋ ਗਏ ਨੇ ਬੋਲ ਮੀਆਂ। ਅਸੀਂ ਕਦੇ ਮਜ਼ਲੂਮ ਨੂੰ ਮਾਰਿਆ ਨਹੀਂ, ਪਰ ਜ਼ੁਲਮ ਨੂੰ ਸੋਧਣਾ ਜਾਣਦੇ ਹਾਂ। ਹੱਕ ਸੱਚ ਖਾਤਰ ਸੂਲੀ ਚੁੰਮ ਲਈਏ, ਹੱਕ ਸੱਚ ਖਾਤਰ ਸੂਲੀ ਚੁੰਮ ਲਈਏ, ਵਾਧੇ ਜ਼ੁਲਮ ਨੂੰ ਰੋਕਣਾ ਜਾਣਦੇ ਹਾਂ। ਜੇ ਕੋਈ ਇੰਦਰਾ ਵਾਂਗੂ ਅੱਤ ਚੁੱਕੇ, ਜੇ ਕੋਈ ਇੰਦਰਾ ਵਾਂਗੂ ਅੱਤ ਚੁੱਕੇ, ਮਿੱਟੀ ਉਸ ਦੀ ਰੋਲਣਾ ਜਾਣਦੇ ਹਾਂ। ਜ਼ੁਲਮ ਕਰਕੇ ਲੁਕਣ ਨਹੀਂ ਅਸੀਂ ਦਿੰਦੇ, ਜ਼ੁਲਮ ਕਰਕੇ ਲੁਕਣ ਨਹੀਂ ਅਸੀਂ ਦਿੰਦੇ, ਸਮੁੰਦਰ ਪਾਰ ਵੀ ਟੋਲਣਾ ਜਾਣਦੇ ਹਾਂ। ਸਾਨੂੰ ਵੱਡਿਆਂ ਵਡੇਰਿਆਂ ਸਬਕ ਦਿੱਤਾ, ਸਾਨੂੰ ਵੱਡਿਆਂ ਵਡੇਰਿਆਂ ਸਬਕ ਦਿੱਤਾ, ਜਿੰਦ ਧਰਮ ਖਾਤਰ ਸਦਾ ਵਾਰਨੀ ਏ। ਹੱਥ ਫੜ ਬੰਦੂਕਾਂ ਛਵੀਆਂ ਨੂੰ, ਦੁਸ਼ਮਣ ਆਪਣੇ ਦੀ ਭੁਗਤ ਸਵਾਰਨੀ ਏ, ਦੁਸ਼ਮਣ ਆਪਣੇ ਦੀ ਭੁਗਤ ਸਵਾਰਨੀ ਏ। ਜਿਹੜੀ ਕੌਮ ਨੂੰ ਮਰਨ ਦਾ ਚਾਅ ਹੋਵੇ, ਜੰਗ ਉਸਨੇ ਕਦੇ ਨਹੀਂ ਹਾਰਨੀ ਏ। ਚੜ੍ਹ ਜਾਵੇ ਜੇ ਕਰਜ਼ਾ ਪੰਥ ਉੱਤੇ, ਨਾਲ ਵਿਆਜ ਦੇ ਕਿਸ਼ਤ ਉਤਾਰਨੀ ਏ, ਨਾਲ ਵਿਆਜ ਦੇ ਕਿਸ਼ਤ ਉਤਾਰਨੀ ਏ। ਸਾਡੇ ਸਬਰ ਦੀ ਹੱਦ ਹੈ ਬੜੀ ਉੱਚੀ, ਜੇਕਰ ਟੁੱਟ ਜਾਏ ਕਦੇ ਰੁਕਣੀ ਨਹੀਂ। ਲੜੀ ਸ਼ਹੀਦਾਂ ਦੀ ਸਾਡੀ ਬਹੁਤ ਲੰਮੀ, ਜੰਗ ਲੜਦਿਆਂ ਇਹ ਕਦੇ ਮੁੱਕਣੀ ਨਹੀਂ। ਸਰਦਾਰ ਹਵਾਰੇ ਤੇ ਰਾਜੋਆਣੇ ਕਸਮ ਖਾਧੀ, ਸਰਦਾਰ ਰਾਣੇ ਹਵਾਰੇ ਤੇ ਰਾਜੋਆਣੇ ਕਸਮ ਖਾਧੀ, ਖਾਲਿਸਤਾਨ ਤੋਂ ਉਰੇ ਗੱਲ ਮੁੱਕਣੀ ਨਹੀਂ। ਧੌਣ ਵੱਢੀ ਜਾਵੇ ਭਾਵੇਂ ਲੱਖ ਵਾਰੀ, ਪਰ ਇਹ ਦਿੱਲੀ ਅੱਗੇ ਕਦੇ ਝੁਕਣੀ ਨਹੀਂ, ਪਰ ਇਹ ਦਿੱਲੀ ਅੱਗੇ ਕਦੇ ਝੁਕਣੀ ਨਹੀਂ। ਜਿੰਦ ਸਾਡੀ ਅਮਾਨਤ ਹੈ ਖਾਲਸੇ ਦੀ, ਜਿੰਦ ਸਾਡੀ ਅਮਾਨਤ ਹੈ ਖਾਲਸੇ ਦੀ, ਦੇਣੀ ਪੰਥ ਤੋਂ ਅਸੀਂ ਹੁਣ ਵਾਰ ਮੀਆਂ। ਸਾਡੇ ਸਬਰ ਨੂੰ ਜ਼ਾਲਮ ਨੇ ਪਰਖਿਆ ਏ, ਚੁੱਕੇ ਇਸ ਲਈ ਅਸੀਂ ਹਥਿਆਰ ਮੀਆਂ। ਸਾਡੇ ਸਬਰ ਨੂੰ ਜ਼ਾਲਮ ਨੇ ਪਰਖਿਆ ਏ, ਚੁੱਕੇ ਇਸ ਲਈ ਅਸੀਂ ਹਥਿਆਰ ਮੀਆਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਿਸਤਾਨ,
ਖਾਲਿਸਤਾਨ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਿਸਤਾਨ, ਖਾਲਿਸਤਾਨ। ਰਾਜੋਆਣਾ ਤੇਰੀ ਸੋਚ ਤੇ, ਰਾਜੋਆਣਾ ਤੇਰੀ ਸੋਚ ਤੇ ਤੇਗ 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 ਪੰਥ ਕੀ ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ। ਇਸ ਦੇ ਨਾਲ ਹੀ ਜੋ ਕਿ ਕਵਿਤਾਵਾਂ ਦਾ ਦੌਰ ਖਤਮ ਹੁੰਦਾ ਹੈ ਤੇ ਅੱਜ ਦੇ ਸਮੇਂ ਵਿਸਾਖੀ ਦੇ ਨਾਲ ਜੁੜੇ ਹੋਏ ਲੈਕਚਰ ਮੇਰੇ ਵੀਰ ਭਾਈ geatinder Singh ਜੀ ਆਪ ਦੇ ਸਾਹਮਣੇ ਰੱਖਣਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੁੱਕੇ ਔੜ ਅਗਿਆਨ ਦੇ ਹਰਦਿਆਂ ਨੂੰ ਛਿੱਟੇ ਅੰਮ੍ਰਿਤ ਦੇ ਗਈ ਏ ਮਾਰ ਕਲਗੀ। ਦਰਦ ਦੇਸ਼ ਦਾ ਸਿੱਟਾ ਕੁਰਬਾਨੀਆਂ ਦਾ ਦੱਸੇ ਖੋਲ ਕੇ ਸਾਫ਼ ਇਕਰਾਰ ਕਲਗੀ। ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਹਜ਼ੂਰੀ ਵਿੱਚ ਜੁੜ ਬੈਠੀ ਗੁਰੂ ਪਿਆਰੀ ਸਾਧ ਸੰਗਤ ਜੀਓ, ਪਿਆਰ ਸਹਿਤ ਗੁਰੂ ਫਤਿਹ ਨਾਲ ਸਾਂਝ ਪਾਓ ਤੇ ਆਖੋ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਤਸੰਗੀ ਜਨੋ, ਅੱਜ ਮੇਰੇ ਬੋਲਣ ਦਾ ਵਿਸ਼ਾ ਹੈ ਪੈਗਾਮ ਵਿਸਾਖੀ ਦਾ। ਆਸ ਕਰਦਾ ਹਾਂ ਕਿ ਆਪ ਜੀ ਬਹੁਤ ਹੀ ਪਿਆਰ ਨਾਲ ਸਰਵਣ ਕਰੋਗੇ। ਵਿਸਾਖੀ ਜਦੋਂ ਵੀ ਆਉਂਦੀ ਹੈ ਤਾਂ ਇੱਕ ਨਵਾਂ ਸੁਨੇਹਾ ਲੈ ਕੇ ਆਉਂਦੀ ਹੈ। ਵਿਸਾਖੀ ਵਾਲੇ ਦਿਨ ਗੁਰੂ ਗੋਬਿੰਦ ਸਿੰਘ ਜੀ ਨੇ ਖੰਡੇ ਦੀ ਪਹੁਲ ਦੇ ਕੇ ਗੁਰੂ ਨਾਨਕ ਸਾਹਿਬ ਜੀ ਦੇ ਸੁਪਨੇ ਨੂੰ ਸਾਕਾਰ ਕੀਤਾ। ਵਿਸਾਖੀ ਦਾ ਪਹਿਲਾ ਪੈਗਾਮ ਹੈ ਪੱਥਰਾਂ ਤੇ ਕਾਗਜ਼ਾਂ ਦੀਆਂ ਬਣੀਆਂ ਹੋਈਆਂ ਮਨ ਘੜਤ ਰੱਬੀ ਤੇ ਗੁਰੂਆਂ ਦੀਆਂ ਮੂਰਤਾਂ ਨੂੰ ਛੱਡ ਕੇ ਗੁਰਬਾਣੀ ਵਿਚਾਰ ਦੁਆਰਾ ਰੱਬੀ ਗੁਣਾਂ ਨੂੰ ਆਪਣੇ ਜੀਵਨ ਵਿੱਚ ਅਪਣਾਉਣ ਲਈ ਕਿਹਾ ਗਿਆ ਹੈ। ਰੱਬ ਜੀ ਸਾਡੇ ਬਣੇ ਹੋਏ ਖਿਆਲਾਂ ਕਰਕੇ ਨਹੀਂ ਹਨ, ਸਗੋਂ ਕਿ ਸਾਰੀ ਸ੍ਰਿਸ਼ਟੀ ਵਿੱਚੋਂ ਉਸ ਦੇ ਵਰਤ ਰਹੇ ਸਿਧਾਂਤ ਨੂੰ ਸਮਝਣਾ ਹੈ। ਵਿਸਾਖੀ ਦਾ ਪੈਗਾਮ ਸਾਡੀ ਰੋਜ਼ਮਰ੍ਹਾ ਦੀ ਜ਼ਿੰਦਗੀ ਵਿੱਚ ਰੱਬੀ ਗੁਣਾਂ ਨੂੰ ਲੈ ਕੇ ਆਉਣ ਦਾ ਸੰਕਲਪ ਦ੍ਰਿੜ ਕਰਾਉਂਦੀ ਹੈ। ਪਰਮਾਤਮਾ ਸਦਾ ਰਹਿਣ ਵਾਲੀ ਕੁਦਰਤ ਨਿਯਮਾਂ ਵਾਲੀ ਹੈ, ਨਾ ਕਿ ਬੁੱਤਾਂ ਮੂਰਤਾਂ ਵਿੱਚ ਕੋਈ ਰਹਿਣ ਵਾਲੀ ਹਸਤੀ ਹੈ। ਅਸੀਂ ਤੇ ਨਾ ਸਮਝੀ ਵਿੱਚ ਗੁਰੂਆਂ ਦੀਆਂ ਵੀ ਵੱਖ-ਵੱਖ ਕਿਸਮ ਦੀਆਂ ਤਸਵੀਰਾਂ ਬਣਾ ਕੇ ਸਿੱਖੀ ਸਿਧਾਂਤ ਦਾ ਮਲੀਆਮੇਟ ਕਰਨ ਵਿੱਚ ਆਪ ਹੀ ਤੁਲੇ ਹੋਏ ਹਾਂ। ਕਿ ਇਸ ਮਹਾਨ ਵਿਸਾਖੀ ਦੇ ਪੈਗਾਮ ਵਿੱਚੋਂ ਅਸੀਂ ਕੁਝ ਸਿੱਖ ਪਾਵਾਂਗੇ ਕਿ ਨਹੀਂ, ਸੋਚਣ ਵਾਲਾ ਵਿਸ਼ਾ ਹੈ। ਵਿਸਾਖੀ ਦਾ ਦੂਜਾ ਪੈਗਾਮ ਹੈ ਮਨੁੱਖੀ ਬਰਾਬਰੀ ਦਾ, ਜੋ ਜਾਤ ਪਾਤ ਦੇ ਵਿਤਕਰੇ ਨੂੰ ਖਤਮ ਕਰਦੀ ਹੈ। ਖਾਲਸਾ ਜੀ, ਇਹ ਗੱਲ ਤਾਂ ਹੁਣ ਸਿਰਫ ਕਹਿਣ ਮਾਤਰ ਹੈ, ਕਿਉਂਕਿ ਜਾਤ ਪਾਤ ਦੇ ਸਿੱਖਾਂ ਵਿੱਚੋਂ ਆਮ ਕਰਕੇ ਖੁੱਲ੍ਹੇ ਦਰਸ਼ਨ ਦੀਦਾਰੇ ਹੁੰਦੇ ਹਨ। ਹੁਣ ਤੇ ਜਾਤ ਪਾਤ ਦੀ ਕਹਾਣੀ ਵੀ ਉਰੇ ਰਹਿ ਗਈ ਹੈ। ਅਸੀਂ ਤਾਂ ਹੁਣ ਵੱਖ-ਵੱਖ ਜਥੇਬੰਦੀਆਂ, ਟਕਸਾਲਾਂ ਤੇ ਡੇਰਿਆਂ ਦੇ ਰੂਪ ਵਿੱਚ ਕਈ ਕਈ ਟੁਕੜੀਆਂ ਵਿੱਚ ਵੰਡੇ ਹੋਏ ਹਾਂ। ਇਸ ਨਿਆਰੇ ਖਾਲਸਾ ਪੰਥ ਦੇ ਥੋਕ ਰੂਪ ਵਿੱਚ ਬ੍ਰਾਹਮਣੀ ਕਰਮਕਾਂਡ ਦੇ ਅਜਿਹੇ ਅਸਥਾਨ ਤੋਂ ਦਰਸ਼ਨ ਕੀਤੇ ਜਾ ਸਕਦੇ ਹਨ।
ਦੁੱਖ ਇਸ ਗੱਲ ਦਾ ਹੈ ਕਿ ਹਰੇਕ ਟੁਕੜਾ ਅੱਜ ਆਪਣੇ ਆਪ ਨੂੰ ਪੰਥ ਦੱਸ ਰਿਹਾ ਹੈ ਤੇ ਆਪ ਬ੍ਰਾਹਮਣੀ ਦਲ ਦਲ ਵਿੱਚ ਗਲ ਗਲ ਫਸਿਆ ਹੋਇਆ ਹੈ। ਕਈ ਤਾਂ ਅਕਲ ਦੇ ਅੰਨ੍ਹੇ ਇਹ ਵੀ ਕਹੀ ਜਾ ਰਹੇ ਹਨ ਕਿ ਗੁਰੂ ਗੋਬਿੰਦ ਸਿੰਘ ਜੀ ਸਿਰਫ ਸਾਨੂੰ ਹੀ ਸਾਜ ਕੇ ਗਏ ਸਨ, ਬਾਕੀ ਤਾਂ ਰਹਿ ਗਿਆ ਮਲੇਛ ਖਾਲਸਾ। ਕੀ ਅਸੀਂ ਇਹ ਮਹਾਨ ਵਿਸਾਖੀ ਤੋਂ ਆਪਸੀ ਵਿਤਕਰਿਆਂ ਦੀ ਦੀਵਾਰ ਨੂੰ ਤੋੜ ਸਕਦੇ ਹਾਂ ਕਿ ਨਹੀਂ? ਵਿਸਾਖੀ ਦਾ ਤੀਜਾ ਸੁਨੇਹਾ ਨਿਰਭਉ ਹੋ ਕੇ ਨਿਰਵੈਰ ਦੇ ਸਫ਼ਰ ਨੂੰ ਤੈਅ ਕਰਨਾ ਹੈ। ਪਰ ਅੱਜ ਸਿੱਖ ਗੁਰਬਾਣੀ ਪੜ੍ਹ ਕੇ ਕਰਮਕਾਂਡ ਦੀ ਦੁਨੀਆ ਤੋਂ ਨਿਰਭਉ ਨਹੀਂ ਹੋ ਸਕਿਆ। ਅੱਜ ਸਾਡੇ ਸੁਭਾਅ ਵਿੱਚ ਸੁੱਚ ਸ਼ਬਦ ਅੜਿਆ ਹੋਇਆ ਹੈ ਤੇ ਫਿਰ ਕੀ ਅਸੀਂ ਆਪਣੇ ਭਰਾਵਾਂ ਪ੍ਰਤੀ ਨਿਰਵੈਰ ਹੋ ਸਕਦੇ ਹਾਂ? ਵੈਰ ਭਾਵਨਾ ਤਾਂ ਇਤਨੀ ਗਹਿਰੀ ਸਾਡੇ ਵਿੱਚ ਫਸੀ ਪਈ ਏ ਕਿ ਹਰ ਸਿੱਖ ਇਹੀ ਕਹਿੰਦਾ ਸੁਣਦਾ ਹੈ ਕਿ ਮੈਂ ਫਲਾਣੇ ਡੇਰੇ ਦਾ ਅੰਮ੍ਰਿਤ ਛਕਿਆ ਹੋਇਆ ਹੈ। ਸਾਰੀ ਮਨੁੱਖਤਾ ਨੂੰ ਪਿਆਰ ਗਲਵੱਕੜੀ ਵਿੱਚ ਲੈਣ ਵਾਲਾ ਸੁਨੇਹਾ ਛੱਡ ਕੇ ਹੈਂਕੜਬਾਜੀ ਤੇ ਚੌਧਰੀ ਦੇ ਆਪਸੀ ਭੁੱਖ ਕਰਕੇ ਨਿਰਵੈਰ ਨਹੀਂ ਹੋ ਸਕੇ। ਵਿਸਾਖੀ ਦਾ ਚੌਥਾ ਸੁਨੇਹਾ ਵਿਕਾਸ ਤਥਾ ਉਸਾਰੀ ਦਾ ਹੈ। ਆਓ ਇਸ ਵਿਸਾਖੀ ਦੇ ਦਿਹਾੜੇ ਤੇ ਨਿਆਰੇ ਸਮਾਜ ਦੀ ਸਿਰਜਣਾ ਕਰਨ ਵਿੱਚ ਆਪਣਾ ਨਗਰ ਯੋਗਦਾਨ ਪਾਈਏ। ਵਿਸਾਖੀ ਵਿਕਾਸ ਲੀਹਾਂ ਨੂੰ ਤਰਜੀਹ ਦਿੰਦੀ ਹੈ, ਘਸਿਆਂ ਪਿੱਟਿਆਂ ਲੀਹਾਂ ਵਿੱਚੋਂ ਬਾਹਰ ਆ ਕੇ ਸੁੰਦਰ ਰਸਤਿਆਂ ਦੇ ਪਾਂਧੀ ਬਣਾਉਂਦੀ ਹੈ। ਵਿਸਾਖੀ ਤਾਂ ਅਸੀਂ ਹਰ ਸਾਲ ਮਨਾਉਂਦੇ ਹਾਂ, ਪਰ ਕੀ ਸਾਡੇ ਵਿੱਚ ਕੋਈ ਤਬਦੀਲੀ ਵੀ ਆਈ ਹੈ? ਜੇ ਸਾਡੇ ਮਾਨਸਿਕ, ਸਮਾਜਿਕ ਤੇ ਧਾਰਮਿਕ ਜੀਵਨ ਵਿੱਚ ਨਵੀਂ ਉਸਾਰੀ ਦਾ ਨਿਰਮਾਣ ਨਹੀਂ ਹੋ ਰਿਹਾ ਤਾਂ ਫਿਰ ਵਿਸਾਖੀ ਸਾਨੂੰ ਨਵੇਂ ਸਿਰੇ ਤੋਂ ਸੋਚਣ ਲਈ ਮਜਬੂਰ ਕਰਦੀ ਹੈ। ਮਹਾਨ ਵਿਸਾਖੀ ਦੇ ਚਾਰ ਸੁਨੇਹੇ ਦੇ ਕੇ ਅਤੇ ਆਪਣੇ ਫਰਜ਼ ਦੀ ਪੂਰੀ ਕਰਦਿਆਂ ਮੈਂ ਆਪਣੀ ਭੁੱਲਾਂ ਦੀ ਖਿਮਾ ਮੰਗਦਾ ਹੋਇਆ ਗੁਰੂ ਫਤਿਹ ਬੁਲਾਉਂਦਾ ਹਾਂ। ਪਿਆਰ ਸਹਿਤ ਗੁਰੂ ਫਤਿਹ ਨਾਲ ਸਾਂਝ ਪਾਓ ਤੇ ਆਖੋ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।